ਹਾਂਜੀ ਦੋਸਤੋ, ਆਪਾਂ ਖੜੇ ਹਾਂ ਜੀ ਅੱਜ ਪਿੰਡ ਸੇਮਾ ਕਲਾਂ, ਬਾਈ ਪ੍ਰਿਤਪਾਲ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਪਲੂਣ ਪਹਿਲੇ ਸੂਏ ਸੂਣ ਵਾਲੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਹਾਂ। ਤੇ ਪਹਿਲਾਂ ਆਪਾਂ ਮਿੱਤਰੋ ਤੁਹਾਨੂੰ ਸਿੰਗ ਹੀ ਦਿਖਾਉਣੇ ਆ। ਬਹੁਤ ਸੋਹਣਾ ਸਿੰਗ, ਕੁੰਡਾ ਸਿੰਗ ਲੱਗਿਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ। ਕੱਦ ਮਿੱਤਰੋ ਦਰਮਿਆਨਾ ਤੇ ਥਣਲੇ ਵੀ ਦੀ ਸਾਫ਼ ਹੈ। ਬਾਈ ਪ੍ਰਿਤਪਾਲ ਦੇ ਘਰੋਂ ਇਹ ਵੀਡੀਓ ਬਣਾਏਗਾ। ਪਹਿਲਾਂ ਵੀ ਆਪਾਂ ਇੱਕ ਦੋ ਵੀਡੀਓ ਬਣਾ ਚੁੱਕੇ ਹਾਂ ਤੇ ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰੋ ਬਾਈ ਦੇ ਨਾਲ ਸੰਪਰਕ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਫਿਰ ਆਪਾਂ ਇਹਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਥਣਲੇ ਦੀ ਆਪਾਂ ਗੱਲ ਕਰੀਏ ਤਾਂ ਮਿੱਤਰੋ ਪੂਰੀ ਸਾਫ਼ ਹੈ। ਹਜੇ ਸੂਣ ਦੇ ਪੰਜ ਚਾਰ ਦਿਨ ਮੇਰੇ ਅੰਦਾਜ਼ੇ ਨਾਲ ਬਾਕੀ ਆ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ। ਸੋ ਠੰਡੀ ਸੀਲ ਦਾ ਤਾਂ ਤੁਸੀਂ ਅੰਦਾਜ਼ਾ ਤੁਸੀਂ ਲਾ ਸਕਦੇ ਹੋ, ਕਿਉਂਕਿ ਵੀਡੀਓ ਬਣਾਉਂਦੇ ਸਮੇਂ ਪਸ਼ੂ ਮਿੱਤਰੋ ਡਰਦਾ ਹੁੰਦਾ, ਪਰ ਇਹ ਗਾਲਾ ਕਰ ਰਹੀ ਹੈ। ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਬਹੁਤ ਹੀ ਠੰਡੀ ਸੀਲ ਹੈ। ਤੋਰੋ ਜੀ ਇੱਕ ਵਾਰੀ ਮਾੜਾ ਤੋਰ ਕੇ ਦਿਖਾ ਦਿਓ। ਤੇ ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ। ਸੋ ਘਰੇਲੂ ਬਾਈ ਦਾ ਕੰਮ ਹੈ ਤੇ ਮਾੜਾ ਮੋਟਾ ਮਿੱਤਰੋ ਬਾਈ ਵਪਾਰ ਵੀ ਕਰ ਲੈਂਦਾ। ਕਈ ਭਰਾ ਕਮੈਂਟ ਕਰਨਗੇ, ਕਈ ਵਾਰ ਦੇਖਿਆ ਹੁੰਦਾ ਕਿਸੇ ਨੇ, ਅਗਲਾ ਕਹਿੰਦਾ ਵੀ ਵੀ ਇਹ ਤਾਂ ਲਈ ਆ ਜਾਂ ਮਾੜਾ ਮੋਟਾ ਵਪਾਰ ਵੀ ਕਰਦਾ। ਵੈਸੇ ਇਹ ਘਰੇਲੂ ਪਸ਼ੂ ਰੱਖਦਾ ਤੇ ਚੰਗੇ ਪਸ਼ੂ ਆ ਬਾਈ ਕੋਲੇ ਜਿਹੜੇ ਘਰੇਲੂ ਪਸ਼ੂ ਨੇ। ਪਰ ਜੇ ਅਗਲੇ ਸਾਲ ਨੂੰ ਮਿੱਤਰੋ ਵਾਹਿਗੁਰੂ ਸੁੱਖ ਰੱਖੇ ਤਾਂ ਇੱਕ ਆਪਾਂ ਤੁਹਾਨੂੰ ਲਾਈਵ ਚੁਆਈ ਵੀ ਕਰਕੇ ਆਪਾਂ ਦਿਖਾਵਾਂਗੇ। ਤੇ ਆਪਣੇ ਸਿਮਣ ਲਾਏ ਦੀ ਯੁਵਰਾਜ ਦੀ ਮਿੱਤਰੋ ਜਿਹੜੀ ਝੋਟੀ ਆ, ਯੋਗਰਾਜ ਤੇ ਯੁਵਰਾਜ ਨੂੰ ਮਿੱਤਰੋ ਤਕਰੀਬਨ ਆਮ ਮਾੜਾ ਕਹਿੰਦੇ ਨੇ, ਪਰ ਅਸੀਂ ਆਪਾਂ ਖੁਦ ਜਾ ਕੇ ਉੱਥੋਂ ਟੀਕੇ ਲਿਆਂਦੇ ਸੀ ਤੇ ਪਿਛਲੇ ਸੂਇਆਂ ਦੇ ਵਿੱਚ ਦੂਜੇ ਤੀਜੇ ਸੂਏ ਪਹਿਲੇ ਤੇ ਦੁੱਧ ਬਹੁਤ ਚੰਗਾ ਕੱਢਿਆ। ਜੇ ਰੱਬ ਵਾਹਿਗੁਰੂ ਸੁੱਖ ਰੱਖੇ ਤਾਂ ਅਗਲੇ ਸਾਲ ਨੂੰ ਮਿੱਤਰੋ ਯਾਦ ਰੱਖੋ ਬਾਈ ਪ੍ਰਿਤਪਾਲ ਨੂੰ ਤੇ ਲਾਈਵ 'ਚ ਬਾਈ ਆਪਾਂ ਜ਼ਰੂਰ ਕਰਾਂਗੇ।
ਕਰ ਦਿਆਂਗੇ ਡਾਕਟਰ ਹੁਣ।
ਹਾਂ ਬਾਈ ਪ੍ਰਿਤਪਾਲ, ਕੀ ਹਾਲ ਚਾਲ ਹੈ?
ਠੀਕ ਆ ਜੀ ਡਾਕਟਰ ਸਾਹਿਬ।
ਕਿਵੇਂ ਲੱਗਿਆ ਕੰਮ ਆਪਣਾ ਪਹਿਲਾਂ ਤਾਂ?
ਨਹੀਂ ਨਹੀਂ, ਠੀਕ ਆ, ਵਧੀਆ।
ਡਾਕਟਰੀ ਵਾਲਾ ਕੰਮ ਕਿਵੇਂ ਸੀ ਆਪਣਾ?
ਡਾਕਟਰੀ ਵਾਲਾ ਤਾਂ ਹੁਣ ਤੈਨੂੰ ਕੀ ਆਖੀ, ਅਸੀਂ ਛੱਡ ਕੇ ਭੱਜ ਗਿਆ ਤੂੰ ਸਾਨੂੰ।
ਤੇ ਕਿੰਨਾ ਕੁ ਰਿਜ਼ਲਟ ਸੀ ਆਪਣੇ ਟੀਕਿਆਂ ਦਾ?
ਪੂਰਾ ਵਧੀਆ ਸੀਗਾ ਸਾਰੇ, ਹਾਲੇ ਤੱਕ ਕੋਲ ਤਾਂ ਕੱਟੀਆਂ ਹੀ ਆਈਆਂ ਜਿੰਨੀਆਂ ਆਉਂਦੀਆਂ।
ਨਾਲੇ ਕੱਟੀਆਂ ਗਈਆਂ ਹਨਾ।
ਹਾਂ, ਇੱਕ ਅੱਧਾ ਭਲਾ ਦੇ ਕੋਈ ਕੱਟਾ ਆ ਗਿਆ ਹੋਵੇ।
ਤੇ ਜਿਹੜੀ ਆਪਣੀ ਯੋਗਰਾਜ ਦੀ ਕੱਟੀ ਸੀ ਹਨਾ ਝੋਟੀ ਆਪਣੇ ਕੋਲ ਮੱਝ, ਉਹਨੇ ਕਿੰਨਾ ਕੁ ਦੁੱਧ ਕੱਢਿਆ?
ਹਾਂ ਮੈਂ ਹਾਂ ਹਾਂ ਉਹਨੇ ਬਾਈ ਤੇਈ ਕਿਲੋ ਕੱਟ ਚੋਏ ਨੇ ਆਇਆ ਸੀ। ਅਸੀਂ ਨਾਰਮਲ ਬੱਤ ਕੇ ਰੱਖ ਕੇ ਚੋਇਆ, ਬਾਈ ਟਾਪ ਲਵਾ ਕੇ ਨਹੀਂ ਚੋਈ ਅਸੀਂ।
ਆ ਤੁਹਾਡੀ ਸੇਵਾ ਸੇਵਾ ਤੁਹਾਡੀ ਨਾਰਮਲ ਹੈ।
ਨਹੀਂ ਫਿਰ ਉਹ ਐ ਨਾ ਗਾਹਾਂ ਨੂੰ ਬਣ ਬੁਣ ਛੇਤੀ ਜਾਂਦੀ ਆ, ਡੂਢ ਮਹੀਨੇ ਤੋਂ ਆਏ ਸਾਲ ਦੇ ਸਾਲ ਸੂ ਪੈਂਦੀ ਆ ਮੈਂ।
ਕਿੰਨਵਾਂ ਸੂਏ ਸੂਪੀ ਉਹ?
ਤੀਜੇ ਸੂਏ ਆ।
ਤੀਜੇ ਸੂਏ ਬਾਈ ਲੀਟਰ ਤੇ ਪਹੁੰਚ ਗਈ।
ਹਾਂ,
ਅਗਲੇ ਸਾਲ ਨੂੰ ਦੇਖਾਂਗੇ ਆਪਾਂ ਦੋ ਹੱਥ।
ਅਗਲੇ ਸਾਲ ਨੂੰ ਜੇ ਟਾਪ ਲਵਾਉਣੀ ਹੋਈ ਤਾਂ ਕਰ ਦਾਂਗੇ ਪੱਚੀ ਛੱਬੀ ਤੇ।
ਠੀਕ ਹੈ। ਸੋ ਦੋਸਤੋ ਇੱਕ ਵੱਖਰੀ ਆਉਂਦੇ ਸਾਲ ਨੂੰ ਲੈਬ ਚ ਬਾਈ ਕਰਾਂਗੇ ਤੇ ਸਪੈਸ਼ਲੀ ਸੇਵਾ ਕਰਵਾ ਕੇ ਹਨਾ ਤੇ ਦਿਖਾਵਾਂਗੇ।
ਹਾਂ,
ਬਾਕੀ ਹੈਗੀ ਆ ਪ੍ਰਿਤਪਾਲ ਕੋਲੇ ਵੀ ਹਨਾ,
ਨਹੀਂ ਉਹ ਐ ਨਾ ਬਣ ਛੇਤੀ ਜਾਂਦਾ ਪਸ਼ੂ, ਫਿਰ ਉਹਦਾ ਕਰਕੇ ਜ਼ਿਆਦਾ ਜ਼ੋਰ ਲਾਉਣਾ, ਫਿਰ ਬਣਦਾ ਨਹੀਂ ਪਸ਼ੂ।
ਬਣਦਾ ਨਹੀਂ ਹਨਾ, ਚੂਸਿਆ ਜਾਂਦਾ ਜਮਾ ਪਸ਼ੂ ਹਨਾ।
ਹਾਂ, ਪਸ਼ੂ ਆਪਣੇ ਕੋਲ ਸਾਰੇ ਛੇਤੀ ਬਣ ਜਾਂਦੇ ਆ ਸਾਰੇ ਹੀ।
ਹਾਂ, ਨਾਰਮਲ ਸੇਵਾ ਨਾ, ਜੇ ਆਪਾਂ ਜ਼ਿਆਦਾ ਦੁੱਧ ਕੱਢਾਂਗੇ ਤਾਂ ਪਸ਼ੂ ਖਰ ਖੁਰ ਜਾਂਦਾ।
ਹਾਂ, ਫਿਰ ਖੁਰਨ ਲੱਗ ਜਾਂਦਾ ਪਸ਼ੂ।
ਠੀਕ ਹੈ। ਹੁਣ ਇਹਦੀ ਗੱਲ ਕਰੀਏ ਤੇ ਪਹਿਲੇ ਸੂਏ ਸੂਣਾ ਇਹਨੇ।
ਪਹਿਲੇ ਸੂਏ ਸੋਹਣਾ।
ਠੀਕ ਹੈ।
ਕਿੰਨੇ ਕੁ ਦਿਨ ਲੈ ਜੂ ਅੰਦਾਜ਼ਾ?
ਦਿਨ ਤਾਂ ਹਲੇ ਹਫਤਾ ਲੈ ਜੂਗੀ ਇਹ, ਦਸ ਲੈ ਜੂ।
ਠੀਕ ਹੈ। ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ ਹੈਗਾ ਇੱਕ ਚਾਲੀ।
ਤੇ ਮਾਣ ਤਾਣ?
ਮਾਨ ਤਾਨ ਤਾਂ ਕਰਨੇ ਪਊ, ਤੇਰੀ ਵੀਡੀਓ ਦੇਖ ਕੇ ਆਊ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਹੈਗਾ ਅਠਾਨਵੇਂ ਪੰਜ ਸੌ ਤਰਵੰਜਾ ਉਣਹੱਤਰ ਦੋ ਸੌ ਅਠੱਤਰ,
ਹਾਂਜੀ। ਅਠਾਨਵੇਂ ਪੰਜ ਤਰਵੰਜਾ ਉਣਹੱਤਰ ਦੋ ਸੌ ਅਠੱਤਰ।
ਉਣਹੱਤਰ ਦੋ ਸੌ ਅਠੱਤਰ। ਹਾਂ
ਪਹਿਲਾਂ ਜਦੋਂ ਆਪਾਂ ਤੁਹਾਡੇ ਘਰੇ ਆਏ, ਝੋਟੀ ਦੀ ਲੱਤ ਟੁੱਟ ਗਈ ਸੀ ਹਨਾ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ ਹਨਾ, ਸਾਰ ਜਿੰਨੇ ਸਾਰਿਆਂ ਨੇ ਜਵਾਬ ਦਿੱਤਾ ਸੀ ਹਨਾ, ਤੇ ਜੋੜਤੀ ਸੀ ਲੱਤ ਹਨਾ।
ਹਾਂ ਹਾਂ ਉਹ ਭੱਜ ਗਏ ਸੀਗੇ ਉਦੋਂ ਸਾਰੇ ਗੱਡੀ ਧਰ ਕੇ, ਉਹ ਬਠਿੰਡੇ ਵਾਲੇ ਦੇ ਨਾਲ ਸਾਥ ਦਿੱਤਾ।
ਇਹਦੀ ਮਤਲਬ ਉਹ ਇਹਦੀ ਮਾਂ ਸੀ, ਉਹ ਨਾਨੀ ਸੀ ਹਨਾ,
ਉਹ ਉਸੇ ਦਾ ਤਾਂ ਬਈ ਤੁਰਿਆ ਆਉਂਦਾ। ਇਹਦੀ ਨਾਨੀ ਸੀਗੀ, ਉਹ ਸਰਸੇ ਵੇਚ ਕੇ ਸੀ, ਮੈਂ ਤੇ ਅਮਰਤ ਦੋ ਲੱਖ ਪੰਜ ਹਜ਼ਾਰ ਨਹੀਂ ਦੋ ਪੰਜ ਦੀ ਵੇਚੀ ਸੀ।
ਮਤਲਬ ਦੋ ਲੱਖ ਦੀ ਵਿਕੀ ਸੀ ਹਨਾ। ਕਿੰਨਾ ਦੁੱਧ ਸੀ ਉਹਦਾ ਥੱਲੇ?
ਉਹਦੇ ਥੱਲੇ ਦੁੱਧ ਸੀ ਸੋਲਾਂ ਕਿੱਲੋ।
ਸੋਲਾਂ ਹਨਾ।
ਹੂੰ
ਉਦੋਂ ਦੋ ਪੰਜ ਵੀ ਬਹੁਤ ਸੀ ਹਨਾ, ਮਤਲਬ ਸਾਲ ਵੀ ਸੱਤ ਅੱਠ ਹੋ ਗਣਗੇ।
ਹੁਣ ਤਾਂ ਮਨ ਹਾਂ ਹੋ ਗਿਆ ਉਹਨੂੰ ਅੱਠ ਨੌ ਸਾਲ ਹਲੇ। ਮੈਂ ਤਾਂ ਮੈਂ ਹੀ ਬਕਾਤੇ ਉਹਦਾ, ਅਮਰਤ ਤਾਂ ਮੈਂ ਨਾਲ ਲੜਦਾ ਸੀਗਾ, ਕਹਿੰਦਾ ਢਾਈ ਤੋਂ ਘੱਟ ਵੇਚਣੀ ਨਹੀਂ।
ਠੀਕ ਹੈ। ਉਹਦੇ ਨਾਲ ਮਿੱਤਰੋ ਲੱਤ ਟੁੱਟ ਗਈ ਜਮਾ ਕਰ ਲਈ ਹਨਾ, ਗਿੱਟੇ ਕੋਲੋਂ ਜਮਾ ਹੱਡ ਅੱਡ ਹੋ ਗਿਆ ਸੀ ਹਨਾ।
ਹੂੰ ਪੂਰਾ ਮੱਥਾ ਮਾਰਿਆ ਆਪਾਂ ਤਿੰਨ ਮਹੀਨੇ ਉਹਦੇ ਨਾਲ।
ਤਿੰਨ ਮਹੀਨੇ ਦਾ ਤਿੰਨ ਲੱਗ ਗਏ ਸੀ।
ਹੂੰ ਨਾਲ ਆਪਣਾ ਬਾਹ ਪਵਾਇਆ ਸੀ ਬੱਬੀ ਨੇ, ਬੱਬੀ ਨੇ ਜ਼ਿਆਦਾ ਸਾਥ ਦਿੱਤਾ ਆਪਾਂ ਨੂੰ ਉਹਦੇ ਨਾਲ।
ਡੇਲੀ ਦੇ ਡੇਲੀ ਮਿੱਤਰੋ ਅਸੀਂ ਪੱਟੀ ਕਰਦੇ ਹੁੰਦੇ ਸੀ। ਹਾਂ, ਜਿਹੜੇ ਭਰਾ ਦੀ ਆਪਾਂ ਕੁਝ ਦਿਨ ਪਹਿਲਾਂ ਇੱਕ ਵੀਡੀਓ ਪਾਈ ਸੀ ਜਿਹਦੀ ਚੰਗ ਢਾਈ ਲੱਖ ਮੰਗਿਆ ਸੀ, ਉਹਨੇ ਆਪਣੀ ਦੱਸ ਪਾਈ ਸੀ ਹਨਾ, ਮਦਦ ਵੀ ਬਹੁਤ ਕਰੀ, ਦੱਸ ਵੀ ਪਾਈ ਸੀ।
ਨਹੀਂ, ਉਹਨੇ ਮਦਦ ਵੀ ਬਹੁਤ ਕਰੀ ਆਪਣੀ ਬੰਦੇ ਨੇ ਨਾਲ। ਹੂੰ
ਤੇ ਡਾਕਟਰ ਤਕਰੀਬਨ ਆਪਣੇ ਏਰੀਏ ਦੇ ਕਈ ਡਾਕਟਰਾਂ ਨਾਲ ਗੱਲ ਕੀਤੀ ਸੀ ਤੇ ਜਵਾਬ ਦੇ ਗਏ ਸੀ। ਉਹਦੀ ਲੱਤ ਮਿੱਤਰੋ ਆਪਾਂ ਠੀਕ ਕਰੀ ਸੀ। ਸੋ ਆਪਣੇ ਫਿਰ ਡਾਕਟਰੀ ਨੂੰ ਵਧੀਆ ਸਮਝ ਕੇ ਬਾਈ ਨੇ ਆਪਾਂ ਹੀ ਫਿਰ ਟੀਕੇ ਲਾਇਆ ਉਹ ਤੋਂ ਬਾਅਦ ਹਨਾ ਸਾਰੇ ਪਸ਼ੂਆਂ ਦੇ।
ਨਹੀਂ, ਇਹ ਬਹੁਤ ਸੀਲ ਹੈ। ਇਹਦਾ ਗੱਲ ਕਰ ਵੀ ਹੁਣ ਆਹ ਸਾਡਾ ਮਿਸਤਰੀ ਲਾਇਆ ਕਰਕੇ ਸਮਾਈ ਸਮੂਈ ਸਾਤੋਂ ਘੱਟ ਹੁੰਦੀ ਰਹੀ ਆ।
ਹੂੰ ਸੋ ਮੈਂ ਆਪਦੀ ਮਿੱਤਰੋ ਵਡਿਆਈ ਨਹੀਂ ਕਰਦਾ, ਕਈ ਭਰਾ ਕਹਿਣਗੇ ਵੀ ਵਡਿਆਈ ਕਰਦਾ, ਜਿਹੜੀਆਂ ਚੀਜ਼ਾਂ ਆਪਾਂ ਕਰੀਆਂ ਉਹੀ ਤੁਹਾਨੂੰ ਦੱਸ ਰਹੇ ਆ। ਸੋ ਆਪਣਾ ਕੰਮ ਮਿੱਤਰੋ ਫਿਰ ਕਹਿਣਾ ਬਹੁਤ ਸੋਹਣਾ ਸੀ, ਜਿੰਨਾ ਸਾਲ ਆਪਾਂ ਕਰਿਆ, ਮਤਲਬ ਆਪਣੇ ਏਰੀਏ 'ਤੇ ਸਭ ਤੋਂ ਵੱਧ ਮੇਰੇ ਕੋਲ ਕੰਮ ਸੀ ਹਨਾ।
ਨਹੀਂ ਨਹੀਂ, ਪੂਰਾ ਵਧੀਆ ਹੀ ਸੀਗਾ ਇੱਥੇ ਕੰਮ ਆਪਣਾ ਸਾਰਾ। ਹੁਣ ਵੀ ਲੋਕ ਜਾ ਸਾਥ ਆ ਸਾਨੂੰ, ਕਹਿੰਦੇ ਫੋਨ ਕਰਕੇ ਉਹਨੂੰ ਸੱਦੋ, ਮੈਂ ਕਿਹਾ ਹੁਣ ਨਹੀਂ ਆਉਂਦਾ।
ਹਾਂ ਸਭ ਤੋਂ, ਹਾਂ ਹੁਣ ਤਾਂ ਕੰਮ ਹੁੰਦਾ ਗਏ ਲੰਘ ਗਏ ਮਿੱਤਰੋ ਆਪਾਂ ਅੱਗੇ।
ਹਾਂ,
ਤੇ ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਮੁੱਲ ਹੈਗਾ ਜੀ ਇੱਕ ਇੱਕ ਚਾਲੀ।
ਚਾਲੀ
ਤੇ ਫੋਨ ਨੰਬਰ ਇੱਕ ਵਾਰੀ ਹੋਰ ਦੱਸ ਦਿਓ।
ਅਠਾਨਵੇਂ ਪੰਜ ਤਰਵੰਜਾ ਉਣਹੱਤਰ ਦੋ ਸੌ ਅਠੱਤਰ।
ਅਠਾਨਵੇਂ ਪੰਜ ਤਰਵੰਜਾ ਉਣਹੱਤਰ ਦੋ ਸੌ ਅਠੱਤਰ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਕੰਦ ਦਰਮਿਆਨਾ ਤੇ ਪਹਿਲੇ ਸੂਏ ਸੂਣਾ, ਪੰਜ ਚਾਰ ਦਿਨ ਸੂਣ ਦੇ ਵਿੱਚ ਬਾਕੀ ਆ। ਠੰਡੀ ਸੀਲ ਦਾ ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਜ਼ਿਆਦਾ ਆ, ਕਿਉਂਕਿ ਪਸ਼ੂ ਗਾਲਾ ਕਰਨਾ ਉੱਪਰੇ ਬੰਦੇ ਨੂੰ ਦੇਖ ਕੇ, ਉਹ ਵੀ ਡਾਕਟਰ ਨੂੰ ਦੇਖ ਕੇ, ਤਾਂ ਗਾਲਾ ਕਰਨਾ ਬਹੁਤ ਵੱਡੀ ਗੱਲ ਹੈ। ਸੋ ਸਾਰੇ ਵੀਰਾਂ ਦਾ ਧੰਨਵਾਦ।